ਦੋਸਤੋ, ਕਿਸੇ ਨੇ ਸੱਚ ਹੀ ਕਿਹਾ ਹੈ ਕਿ ਰੱਬ ਕਦੇ ਕਿਸੇ ਦਾ ਹੱਥ ਨਹੀਂ ਛੱਡਦਾ, ਬਸ ਇਨਸਾਨ ਖੁਦ ਹੀ ਉਮੀਦ ਛੱਡ ਦਿੰਦਾ ਹੈ। ਜ਼ਿੰਦਗੀ ਦੇ ਰਾਹਾਂ ਵਿੱਚ ਕਈ ਵਾਰ ਐਸਾ ਲੱਗਦਾ ਹੈ ਜਿਵੇਂ ਸਭ ਕੁਝ ਖਤਮ ਹੋ ਗਿਆ, ਹਰ ਦਰਵਾਜ਼ਾ ਬੰਦ, ਹਰ ਰਾਹ ਅਣਹੋਣੀਆਂ ਨਾਲ ਭਰਿਆ ਹੋਇਆ। ਪਰ ਜੋ ਬੰਦਾ ਰੱਬ ਦੀ ਰਜ਼ਾ ਵਿੱਚ ਰਹਿੰਦਾ ਹੈ, ਉਹ ਕਿਸੇ ਵੀ ਹਾਲਾਤ ਵਿੱਚ ਨਹੀਂ ਹਾਰਦਾ। ਇਹ ਕਹਾਣੀ ਤਿੰਨ ਵਿਅਕਤੀਆਂ ਦੀ ਹੈ ਜੋ ਆਪੋ ਆਪਣੇ ਵਿਸ਼ਵਾਸ ਦੀ ਲਕੀਰ ਤੇ ਚੱਲ ਰਹੇ ਸਨ। ਕੋਈ ਕਿਸਮਤ ਦੀ ਭਾਲ ਵਿੱਚ, ਕੋਈ ਦੌਲਤ ਦੀ ਅਤੇ ਕੋਈ ਸਿਰਫ ਰੱਬ ਦੀ ਰਜ਼ਾ ਨੂੰ ਮੰਨਣ ਵਾਲਾ। ਪਰ ਸਭ ਤੋਂ ਵੱਡੀ ਦੌਲਤ ਕਿਸ ਨੂੰ ਮਿਲੀ? ਕੌਣ ਜਿੱਤਿਆ ਤੇ ਕੌਣ ਅਖੀਰ ਵਿੱਚ ਹਾਰ ਗਿਆ? ਇਹ ਕਹਾਣੀ ਇੱਕ ਅਹਿਮ ਹਕੀਕਤ ਤੋਂ ਪਰਦਾ ਚੁੱਕਦੀ ਹੈ ਕਿ ਜੋ ਇਨਸਾਨ ਰੱਬ ਦੀ ਰਜ਼ਾ ਨੂੰ ਮੰਨ ਲੈਂਦਾ ਹੈ, ਉਸ ਦੇ ਲਈ ਕਿਸਮਤ ਆਪਣੇ ਰਾਹ ਖੋਲ੍ਹ ਦਿੰਦੀ ਹੈ। ਪਰ ਕਿੰਨੇ ਲੋਕ ਇਸ ਸੱਚਾਈ ਨੂੰ ਸਮਝਦੇ ਹਨ? ਇਹ ਜਾਣਨ ਲਈ ਆਓ ਅਸੀਂ ਇਹ ਕਹਾਣੀ ਸ਼ੁਰੂ ਕਰੀਏ। ਬਹੁਤ ਹੀ ਦਿਲਚਸਪ ਕਹਾਣੀ ਹੈ, ਅੰਤ ਤੱਕ ਜ਼ਰੂਰ ਸੁਣੋ। ਬਹੁਤ ਪੁਰਾਣੇ ਜ਼ਮਾਨੇ ਦੀ ਗੱਲ ਹੈ। ਇੱਕ ਸ਼ਹਿਰ ਵਿੱਚ ਦੋ ਗਰੀਬ ਆਦਮੀ ਰਹਿੰਦੇ ਸਨ। ਮੁਸੀਬਤਾਂ ਦੇ ਭੂਚਾਲ ਨੇ ਉਹਨਾਂ ਦੀ ਜ਼ਿੰਦਗੀ ਅਜੀਬ ਬਣਾ ਦਿੱਤੀ ਸੀ। ਗਰੀਬੀ ਇੰਨੀ ਵੱਧ ਗਈ ਸੀ ਕਿ ਉਹਨਾਂ ਦੇ ਸਰੀਰ ਤੇ ਕੱਪੜਿਆਂ ਦੇ ਨਾਮ ਤੇ ਬਸ ਮੈਲੇ ਕੁਚੈਲੇ ਚੀਥੜੇ ਲਟਕਦੇ ਸਨ। ਉਹ ਦੋਵੇਂ ਸਾਰਾ ਦਿਨ ਸ਼ਹਿਰ ਦੀਆਂ ਗਲੀਆਂ ਤੇ ਬਾਜ਼ਾਰਾਂ ਵਿੱਚ ਘੁੰਮਦੇ ਰਹਿੰਦੇ। ਕੋਈ ਨਾ ਕੋਈ ਰੱਬ ਦਾ ਬੰਦਾ ਉਹਨਾਂ ਨੂੰ ਖਾਣਾ ਖਵਾ ਦਿੰਦਾ, ਜਿਸ ਨਾਲ ਉਹਨਾਂ ਦਾ ਪੇਟ ਭਰ ਜਾਂਦਾ। ਇੱਕ ਦਿਨ ਉਹ ਏਦਾਂ ਹੀ ਗਲੀਆਂ ਵਿੱਚ ਘੁੰਮ ਰਹੇ ਸਨ ਕਿ ਆਪਸ ਵਿੱਚ ਗੱਲਾਂ ਕਰਨ ਲੱਗੇ। ਇੱਕ ਨੇ ਕਿਹਾ, "ਦੋਸਤ, ਇਸ ਸ਼ਹਿਰ ਵਿੱਚ ਸਾਡੇ ਲਈ ਹੁਣ ਕੁਝ ਵੀ ਨਹੀਂ ਬਚਿਆ। ਇੱਥੇ ਸਾਡੇ ਲਈ ਕਿਸਮਤ ਦੇ ਦਰਵਾਜ਼ੇ ਬੰਦ ਹੋ ਚੁੱਕੇ ਹਨ। ਸਾਨੂੰ ਦੂਜੇ ਰਾਜ ਵਿੱਚ ਚਲੇ ਜਾਣਾ ਚਾਹੀਦਾ ਹੈ। ਸੁਣਿਆ ਹੈ ਉੱਥੋਂ ਦਾ ਬਾਦਸ਼ਾਹ ਬਹੁਤ ਹੀ ਨੇਕ ਤੇ ਰੱਬ ਨੂੰ ਮੰਨਣ ਵਾਲਾ ਇਨਸਾਨ ਹੈ। ਸਾਨੂੰ ਉੱਥੇ ਜਾ ਕੇ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਤਾਂ ਜੋ ਅਸੀਂ ਉੱਥੋਂ ਦੇ ਰਾਜੇ ਨਾਲ ਮੁਲਾਕਾਤ ਕਰ ਸਕੀਏ ਅਤੇ ਆਪਣੀ ਮਦਦ ਦੀ ਗੁਹਾਰ ਉਸ ਦੇ ਸਾਹਮਣੇ ਰੱਖ ਸਕੀਏ। ਮੈਨੂੰ ਪੂਰਾ ਯਕੀਨ ਹੈ ਕਿ ਉਹ ਸਾਡੀ ਮਦਦ ਜ਼ਰੂਰ ਕਰੇਗਾ। ਸ਼ਾਇਦ ਇਸ ਤਰ੍ਹਾਂ ਸਾਡੇ ਦਿਨ ਬਦਲ ਜਾਣ।" ਉਸ ਦੇ ਸਾਥੀ ਨੇ ਕਿਹਾ, "ਦੋਸਤ, ਤੇਰੀ ਸਲਾਹ ਬਹੁਤ ਵਧੀਆ ਹੈ। ਸਾਨੂੰ ਉਸ ਰਾਜ ਦੇ ਸਫ਼ਰ ਲਈ ਸਵੇਰੇ ਹੀ ਨਿਕਲ ਜਾਣਾ ਚਾਹੀਦਾ ਹੈ।" ਇਸ ਤਰ੍ਹਾਂ ਅਗਲੇ ਦਿਨ ਦੋਵੇਂ ਸਫ਼ਰ ਤੇ ਨਿਕਲ ਪਏ। ਜੰਗਲਾਂ ਤੇ ਸ਼ਹਿਰਾਂ ਨੂੰ ਪਾਰ ਕਰਦੇ-ਕਰਦੇ ਉਹ ਇੱਕ ਮੈਦਾਨੀ ਇਲਾਕੇ ਵਿੱਚ ਪਹੁੰਚੇ, ਜਿੱਥੇ ਰਾਹ ਵਿੱਚ ਉਹਨਾਂ ਨੂੰ ਇੱਕ ਹੋਰ ਆਦਮੀ ਮਿਲਿਆ। ਉਹ ਵੀ ਗਰੀਬ ਸੀ, ਪਰ ਬਹੁਤ ਨੇਕ ਤੇ ਰੱਬ ਦਾ ਭਗਤ ਜਾਪਦਾ ਸੀ। ਉਸ ਨੇ ਦੋਵਾਂ ਤੋਂ ਪੁੱਛਿਆ, "ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਕਿਹੜੀ ਤਮੰਨਾ, ਕਿਹੜੀ ਉਮੀਦ ਨੇ ਤੁਹਾਨੂੰ ਇਹ ਸਫ਼ਰ ਕਰਨ ਲਈ ਮਜਬੂਰ ਕੀਤਾ ਅਤੇ ਤੁਸੀਂ ਕਿਸ ਦੇ ਕੋਲ ਜਾ ਰਹੇ ਹੋ?" ਦੋਵਾਂ ਨੇ ਜਵਾਬ ਦਿੱਤਾ, "ਸਾਡੀ ਕਿਸਮਤ ਦਾ ਸਿਤਾਰਾ ਡੁੱਬ ਚੁੱਕਾ ਹੈ। ਅਸੀਂ ਆਪਣੀ ਕਿਸਮਤ ਦਾ ਦਰਵਾਜ਼ਾ ਬਹੁਤ ਲੱਭਿਆ, ਪਰ ਅਫ਼ਸੋਸ, ਅਸੀਂ ਸਿਰਫ ਆਪਣਾ ਵਕਤ ਹੀ ਬਰਬਾਦ ਕੀਤਾ। ਸ਼ਾਇਦ ਹੁਣ ਸਾਡਾ ਇਹ ਸ਼ਹਿਰ ਸਾਨੂੰ ਕੁਝ ਵੀ ਨਹੀਂ ਦੇ ਸਕਦਾ। ਇਸ ਲਈ ਅਸੀਂ ਦੂਜੇ ਰਾਜ ਵੱਲ ਰੁਖ ਕੀਤਾ ਹੈ। ਅਸੀਂ ਉੱਥੋਂ ਦੇ ਰਾਜੇ ਕੋਲ ਜਾ ਰਹੇ ਹਾਂ। ਸੁਣਿਆ ਹੈ ਉਸਦੇ ਮਹਿਲ ਦੇ ਦਰਵਾਜ਼ੇ ਹਮੇਸ਼ਾ ਜ਼ਰੂਰਤਮੰਦਾਂ ਤੇ ਗਰੀਬਾਂ ਲਈ ਖੁੱਲ੍ਹੇ ਰਹਿੰਦੇ ਹਨ ਅਤੇ ਉਹ ਕਿਸੇ ਨੂੰ ਵੀ ਖਾਲੀ ਹੱਥ ਨਹੀਂ ਮੋੜਦਾ।" ਆਪਣੀ ਗੱਲ ਦੱਸਣ ਤੋਂ ਬਾਅਦ ਉਹਨਾਂ ਨੇ ਉਸ ਨੇਕ ਆਦਮੀ ਤੋਂ ਪੁੱਛਿਆ, "ਤੂੰ ਕਿਸ ਮਕਸਦ ਨਾਲ ਸਫ਼ਰ ਤੇ ਨਿਕਲਿਆ ਹੈ?"
ਉਸ ਨੇਕ ਆਦਮੀ ਨੇ ਜਵਾਬ ਦਿੱਤਾ, "ਮੈਂ ਇੱਕ ਅਮੀਰ ਵਿਅਕਤੀ ਸੀ, ਪਰ ਹੁਣ ਮੇਰੇ ਦੇਸ਼ ਵਿੱਚ ਮੇਰੀ ਕੋਈ ਜਾਇਦਾਦ ਜਾਂ ਦੌਲਤ ਨਹੀਂ ਰਹੀ। ਸ਼ਾਇਦ ਰੱਬ ਦੀ ਇਹੋ ਮਰਜ਼ੀ ਸੀ। ਮੇਰੇ ਚੰਗੇ ਦਿਨ ਖਤਮ ਹੋ ਗਏ ਅਤੇ ਹੁਣ ਮੈਂ ਚੰਗੇ ਦਿਨਾਂ ਦੀ ਭਾਲ ਵਿੱਚ ਨਿਕਲਿਆ ਹਾਂ, ਪਰ ਮੈਨੂੰ ਕਿਸੇ ਰਾਜੇ ਤੋਂ ਕੋਈ ਉਮੀਦ ਨਹੀਂ। ਮੈਨੂੰ ਤਾਂ ਉਸੇ ਦਰ ਤੋਂ ਉਮੀਦ ਹੈ ਜਿਸ ਦਰ ਤੋਂ ਰਾਜੇ ਵਰਗੇ ਸੈਂਕੜੇ ਸਮਰਾਟ ਆਪਣੇ ਖਜ਼ਾਨੇ ਭਰਦੇ ਹਨ।" ਇਸ ਤੋਂ ਬਾਅਦ ਤਿੰਨੇ ਇਕੱਠੇ ਸਫ਼ਰ ਤੇ ਨਿਕਲ ਪਏ। ਬਹੁਤ ਲੰਬਾ ਸਫ਼ਰ ਤੈਅ ਕਰਨ ਤੋਂ ਬਾਅਦ ਉਹ ਉਸ ਰਾਜ ਵਿੱਚ ਪਹੁੰਚ ਗਏ। ਉੱਥੇ ਪਹੁੰਚ ਕੇ ਉਹਨਾਂ ਨੂੰ ਇੱਕ ਖੰਡਰ ਵਰਗੀ ਇਮਾਰਤ ਦਿਖਾਈ ਦਿੱਤੀ। ਉਹਨਾਂ ਨੇ ਰਾਤ ਉਸੇ ਖੰਡਰ ਵਿੱਚ ਗੁਜ਼ਾਰਨ ਦਾ ਫੈਸਲਾ ਕੀਤਾ। ਤਿੰਨੇ ਖੰਡਰ ਵਿੱਚ ਬੈਠ ਕੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰ ਰਹੇ ਸਨ। ਸੰਯੋਗ ਨਾਲ ਉਸ ਸਮੇਂ ਉੱਥੋਂ ਦਾ ਬਾਦਸ਼ਾਹ ਵੀ ਆਪਣੇ ਦੋ ਸਿਪਾਹੀਆਂ ਨਾਲ ਭੇਸ ਬਦਲ ਕੇ ਚਾਨਣੀ ਰਾਤ ਦਾ ਆਨੰਦ ਲੈਣ ਲਈ ਗਲੀਆਂ ਵਿੱਚ ਘੁੰਮ ਰਿਹਾ ਸੀ। ਚੱਲਦੇ-ਚੱਲਦੇ ਉਹ ਉਸ ਖੰਡਰ ਦੇ ਕੋਲ ਪਹੁੰਚਿਆ। ਖੰਡਰ ਦੇ ਅੰਦਰੋਂ ਉਹਨਾਂ ਲੋਕਾਂ ਦੀ ਗੱਲਬਾਤ ਦੀਆਂ ਆਵਾਜ਼ਾਂ ਆ ਰਹੀਆਂ ਸਨ, ਤਾਂ ਉਹ ਅੰਦਰ ਚਲਾ ਗਿਆ। ਉੱਥੇ ਉਸਨੇ ਦੇਖਿਆ ਕਿ ਤਿੰਨ ਆਦਮੀ ਬੈਠੇ ਆਪਸ ਵਿੱਚ ਗੱਲਬਾਤ ਕਰ ਰਹੇ ਸਨ। ਬਾਦਸ਼ਾਹ ਨੇ ਪੁੱਛਿਆ, "ਤੁਸੀਂ ਲੋਕ ਕੌਣ ਹੋ ਤੇ ਇੱਥੇ ਕੀ ਕਰ ਰਹੇ ਹੋ?" ਪਹਿਲਿਆਂ ਦੋਵਾਂ ਆਦਮੀਆਂ ਨੇ ਜਵਾਬ ਦਿੱਤਾ, "ਸਾਡੀ ਗਰੀਬੀ ਅਤੇ ਤੰਗਹਾਲੀ ਨੇ ਸਾਡੇ ਤੇ ਕਬਜ਼ਾ ਜਮਾਇਆ ਹੋਇਆ ਹੈ। ਹਾਲਾਤ ਇੰਨੇ ਖਰਾਬ ਹਨ ਕਿ ਸਾਨੂੰ ਮੁਸ਼ਕਲ ਨਾਲ ਖਾਣਾ ਮਿਲਦਾ ਹੈ। ਅਸੀਂ ਆਪਣੀ ਗਰੀਬੀ ਦੇ ਘੋੜੇ ਤੇ ਸਵਾਰ ਹੋ ਕੇ ਇਸ ਦੁਨੀਆ ਵਿੱਚ ਸੁੱਖ ਦੀ ਭਾਲ ਵਿੱਚ ਭਟਕ ਰਹੇ ਹਾਂ।" ਬਾਦਸ਼ਾਹ ਨੇ ਪੁੱਛਿਆ, "ਤਾਂ ਹੁਣ ਤੁਹਾਡੀ ਇੱਛਾ ਕੀ ਹੈ?" ਦੋਵਾਂ ਨੇ ਜਵਾਬ ਦਿੱਤਾ, "ਤੁਸੀਂ ਸਾਡੀ ਇੱਛਾ ਪੂਰੀ ਨਹੀਂ ਕਰ ਸਕਦੇ, ਇਸ ਲਈ ਦੱਸਣ ਦਾ ਵੀ ਕੋਈ ਫਾਇਦਾ ਨਹੀਂ।" ਬਾਦਸ਼ਾਹ ਨੇ ਕਿਹਾ, "ਇਸ ਦੁਨੀਆ ਦੇ ਸਾਰੇ ਲੋਕ ਇੱਕ ਦੂਜੇ ਨਾਲ ਜੁੜੇ ਹੋਏ ਹਨ ਤੇ ਇੱਕ ਦੂਜੇ ਤੇ ਨਿਰਭਰ ਕਰਦੇ ਹਨ। ਇਸ ਲਈ ਤੁਸੀਂ ਮੈਨੂੰ ਆਪਣੀ ਇੱਛਾ ਦੱਸ ਸਕਦੇ ਹੋ, ਸ਼ਾਇਦ ਮੈਂ ਤੁਹਾਡੀ ਕੋਈ ਮਦਦ ਕਰ ਸਕਾਂ। ਇੱਕ ਨੇ ਜਵਾਬ ਦਿੱਤਾ, "ਮੈਂ ਇੱਕ ਅਜਿਹਾ ਆਦਮੀ ਸੀ ਜਿਸ ਕੋਲ ਬੇਹਿਸਾਬ ਦੌਲਤ ਅਤੇ ਜਾਇਦਾਦ ਸੀ, ਪਰ ਸਮੇਂ ਦੀ ਮਾਰ ਤੋਂ ਕੌਣ ਬਚਿਆ ਹੈ? ਧੋਖੇ ਤੇ ਚਾਲਬਾਜ਼ੀ ਕਾਰਨ ਮੇਰੀ ਸਾਰੀ ਦੌਲਤ ਚਲੀ ਗਈ। ਜੇ ਮੈਨੂੰ ਕਿਤੋਂ ਹਜ਼ਾਰ ਸਿੱਕੇ ਮਿਲ ਜਾਣ ਤਾਂ ਮੈਂ ਉਹਨਾਂ ਨਾਲ ਵਪਾਰ ਕਰਕੇ ਫਿਰ ਤੋਂ ਅਮੀਰ ਬਣ ਸਕਦਾ ਹਾਂ।" ਇਸ ਤੋਂ ਬਾਅਦ ਦੂਜਾ ਆਦਮੀ ਬੋਲਿਆ, "ਮੈਂ ਤਾਂ ਇੱਕ ਬਦਨਸੀਬ ਇਨਸਾਨ ਸੀ, ਪਰ ਕਿਸੇ ਦੀ ਕਿਸਮਤ ਨੇ ਮੈਨੂੰ ਅਮੀਰ ਬਣਾ ਦਿੱਤਾ। ਮੇਰੀ ਇੱਕ ਬਹੁਤ ਸੁੰਦਰ ਪਤਨੀ ਸੀ ਜਿਸ ਨੂੰ ਮੈਂ ਬਹੁਤ ਪਿਆਰ ਕਰਦਾ ਸੀ। ਉਸ ਦੀ ਬਰਕਤ ਅਤੇ ਕਿਸਮਤ ਨਾਲ ਮੇਰੇ ਤੇ ਦੌਲਤ ਦੀ ਜਿਵੇਂ ਬਰਸਾਤ ਹੋਣ ਲੱਗੀ ਸੀ। ਮੇਰੇ ਕੋਲ ਇੱਕ ਸ਼ਾਨਦਾਰ ਮਹਿਲ ਸੀ ਜਿਸ ਵਿੱਚ ਨੌਕਰਾਣੀਆਂ ਮੇਰੀ ਤੇ ਮੇਰੀ ਪਤਨੀ ਦੀ ਸੇਵਾ ਕਰਦੀਆਂ ਸਨ। ਪਰ ਇੱਕ ਦਿਨ ਅਚਾਨਕ ਮੇਰੀ ਪਤਨੀ ਦੀ ਸਿਹਤ ਖਰਾਬ ਹੋ ਗਈ ਅਤੇ ਉਸੇ ਦਿਨ ਉਸ ਦੀ ਮੌਤ ਹੋ ਗਈ। ਉਸ ਤੋਂ ਬਾਅਦ ਮੇਰੀ ਕਿਸਮਤ ਨੇ ਐਸੀ ਕਰਵਟ ਬਦਲੀ ਕਿ ਅੱਜ ਮੈਂ ਇਸ ਹਾਲਾਤ ਵਿੱਚ ਪਹੁੰਚ ਗਿਆ ਹਾਂ ਕਿ ਮੇਰੇ ਕੋਲ ਖਾਣ ਲਈ ਵੀ ਪੈਸੇ ਨਹੀਂ ਬਚੇ। ਮੈਂ ਇਸ ਸ਼ਹਿਰ ਵਿੱਚ ਇਸ ਉਮੀਦ ਨਾਲ ਆਇਆ ਹਾਂ ਕਿ ਸ਼ਾਇਦ ਇੱਥੋਂ ਦਾ ਰਾਜਾ ਮੈਨੂੰ ਆਪਣੇ ਮਹਿਲ ਵਿੱਚੋਂ ਕੋਈ ਸੁੰਦਰ ਦਾਸੀ ਦੇ ਦੇਵੇ, ਜਿਸ ਨਾਲ ਮੈਂ ਵਿਆਹ ਕਰ ਲਵਾਂ। ਸ਼ਾਇਦ ਮੇਰੀ ਕਿਸਮਤ ਦੁਬਾਰਾ ਜਾਗ ਜਾਵੇ ਤੇ ਮੈਂ ਖੁਸ਼ੀ-ਖੁਸ਼ੀ ਆਪਣੇ ਸ਼ਹਿਰ ਵਾਪਸ ਚਲਾ ਜਾਵਾਂ।
ਹੁਣ ਸਾਰਿਆਂ ਦੀਆਂ ਨਜ਼ਰਾਂ ਉਸ ਤੀਜੇ ਨੇਕ ਆਦਮੀ ਤੇ ਸਨ, ਜੋ ਹੁਣ ਤੱਕ ਚੁੱਪ ਬੈਠਾ ਸੀ। ਬਾਦਸ਼ਾਹ ਨੇ ਸਿਰ ਘੁਮਾ ਕੇ ਉਸ ਵੱਲ ਵੇਖਿਆ ਅਤੇ ਪੁੱਛਿਆ, ਕੀ ਤੈਨੂੰ ਕਿਸੇ ਚੀਜ਼ ਦੀ ਕੋਈ ਇੱਛਾ ਨਹੀਂ? ਉਸ ਆਦਮੀ ਨੇ ਜਵਾਬ ਦਿੱਤਾ, ਮੈਂ ਆਪਣੀਆਂ ਇੱਛਾਵਾਂ ਸਿਰਫ ਆਪਣੇ ਰੱਬ ਦੇ ਸਾਹਮਣੇ ਰੱਖਦਾ ਹਾਂ, ਜਿਸ ਦੇ ਹੱਥ ਵਿੱਚ ਸਭ ਕੁਝ ਹੈ, ਰਾਜਿਆਂ ਨੂੰ ਵੀ ਬਾਦਸ਼ਾਹੀ ਜਿਸ ਨੇ ਦਿੱਤੀ ਹੈ। ਜੇ ਉਹ ਚਾਹੇਗਾ ਤਾਂ ਉਹੀ ਮੈਨੂੰ ਸੋਨਾ ਵੀ ਦੇਵੇਗਾ, ਜੇ ਉਸ ਦੀ ਰਜ਼ਾ ਹੋਏਗੀ ਤਾਂ ਉਹੀ ਮੈਨੂੰ ਪਤਨੀ ਵੀ ਦੇਵੇਗਾ। ਮੇਰੀਆਂ ਸਾਰੀਆਂ ਇੱਛਾਵਾਂ ਮੇਰੇ ਰੱਬ ਦੀ ਖੁਸ਼ੀ ਤੇ ਨਿਰਭਰ ਕਰਦੀਆਂ ਹਨ। ਬਾਦਸ਼ਾਹ ਨੇ ਉਸ ਨੇਕ ਆਦਮੀ ਨੂੰ ਕਿਹਾ, ਫਿਰ ਵੀ ਤੂੰ ਦੱਸ, ਤੇਰੀ ਇੱਛਾ ਕੀ ਹੈ? ਉਸ ਨੇ ਬਾਦਸ਼ਾਹ ਵੱਲ ਵੇਖ ਕੇ ਕਿਹਾ, ਜੇ ਰੱਬ ਨੇ ਤੇਰੇ ਤੇ ਆਪਣੀ ਖਾਸ ਕਿਰਪਾ ਕੀਤੀ ਹੈ ਅਤੇ ਤੂੰ ਉਸ ਦੀ ਬਰਕਤ ਨਾਲ ਦੂਜਿਆਂ ਦੀਆਂ ਇੱਛਾਵਾਂ ਪੂਰੀਆਂ ਕਰਨ ਦੇ ਕਾਬਲ ਹੈ, ਤਾਂ ਮੇਰੇ ਲਈ ਸਿਰਫ ਇਹੋ ਦੁਆ ਕਰੋ ਕਿ ਰੱਬ ਮੈਨੂੰ ਵੀ ਆਪਣੀ ਅਸੀਮ ਕਿਰਪਾ ਨਾਲ ਨਵਾਜੇ ਅਤੇ ਮੇਰਾ ਹਰ ਕੰਮ ਉਸ ਦੀ ਮਰਜ਼ੀ ਮੁਤਾਬਕ ਹੋਵੇ। ਬਾਦਸ਼ਾਹ ਉਸ ਦੀਆਂ ਇਹ ਅਨੋਖੀਆਂ ਗੱਲਾਂ ਸੁਣ ਕੇ ਥੋੜ੍ਹਾ ਹੈਰਾਨ ਹੋਇਆ, ਪਰ ਕੁਝ ਕਹੇ ਬਿਨਾਂ ਉੱਥੋਂ ਚਲਾ ਗਿਆ। ਅਗਲੇ ਦਿਨ ਬਾਦਸ਼ਾਹ ਆਪਣੇ ਤਖਤ ਤੇ ਬੈਠਾ ਅਤੇ ਉਸਨੇ ਆਪਣੇ ਦਰਬਾਰੀ ਨੂੰ ਹੁਕਮ ਦਿੱਤਾ, ਕੱਲ੍ਹ ਰਾਤ ਜਿਨ੍ਹਾਂ ਤਿੰਨ ਮੁਸਾਫਰਾਂ ਨਾਲ ਮੇਰੀ ਗੱਲਬਾਤ ਹੋਈ ਸੀ, ਉਹਨਾਂ ਨੂੰ ਦਰਬਾਰ ਵਿੱਚ ਹਾਜ਼ਰ ਕੀਤਾ ਜਾਵੇ। ਬਾਦਸ਼ਾਹ ਦੇ ਹੁਕਮ ਮੁਤਾਬਕ ਤਿੰਨਾਂ ਨੂੰ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਜਦੋਂ ਉਹ ਦਰਬਾਰ ਵਿੱਚ ਪਹੁੰਚੇ ਤਾਂ ਇਹ ਵੇਖ ਕੇ ਹੈਰਾਨ ਰਹਿ ਗਏ ਕਿ ਤਖਤ ਤੇ ਬੈਠਾ ਸ਼ਖਸ ਉਹੀ ਸੀ ਜਿਸ ਨਾਲ ਕੱਲ੍ਹ ਰਾਤ ਉਹਨਾਂ ਦੀ ਮੁਲਾਕਾਤ ਹੋਈ ਸੀ। ਉਹ ਦਿਲ ਹੀ ਦਿਲ ਵਿੱਚ ਘਬਰਾਏ ਹੋਏ ਸਨ ਕਿ ਸ਼ਾਇਦ ਬਾਦਸ਼ਾਹ ਉਹਨਾਂ ਤੇ ਗੁੱਸਾ ਕਰੇਗਾ। ਬਾਦਸ਼ਾਹ ਨੇ ਤਿੰਨਾਂ ਤੋਂ ਪੁੱਛਿਆ, ਹੁਣ ਦੱਸੋ, ਤੁਹਾਡੀਆਂ ਇੱਛਾਵਾਂ ਕੀ ਹਨ? ਉਹ ਦੋਵੇਂ ਤੁਰੰਤ ਉਹੀ ਇੱਛਾਵਾਂ ਦੱਸਣ ਲੱਗੇ ਜੋ ਰਾਤ ਨੂੰ ਉਹਨਾਂ ਨੇ ਬਾਦਸ਼ਾਹ ਦੇ ਸਾਹਮਣੇ ਕਹੀਆਂ ਸਨ। ਫਿਰ ਬਾਦਸ਼ਾਹ ਨੇ ਉਸ ਤੀਜੇ ਅਜਨਬੀ ਵੱਲ ਵੇਖਿਆ ਤੇ ਪੁੱਛਿਆ, ਹੁਣ ਤੂੰ ਦੱਸ, ਤੇਰੀ ਕੀ ਇੱਛਾ ਹੈ? ਉਹ ਬੋਲਿਆ, ਐ ਬਾਦਸ਼ਾਹ, ਜੇ ਮੈਂ ਤੈਥੋਂ ਤੇਰੀ ਬਾਦਸ਼ਾਹੀ ਮੰਗ ਲਵਾਂ ਤਾਂ ਕੀ ਤੂੰ ਮੈਨੂੰ ਦੇਵੇਂਗਾ? ਬਾਦਸ਼ਾਹ ਨੇ ਕਿਹਾ, ਬਿਲਕੁਲ ਨਹੀਂ। ਇਹ ਕਿਹੋ ਜਿਹੀ ਇੱਛਾ ਹੈ? ਕੋਈ ਅਜਿਹੀ ਗੱਲ ਕਰ ਜੋ ਮੈਂ ਪੂਰੀ ਕਰ ਸਕਾਂ। ਜੇ ਤੂੰ ਸੋਨਾ ਮੰਗੇਗਾ ਤਾਂ ਮੈਂ ਤੈਨੂੰ ਸੋਨਾ ਦੇ ਸਕਦਾ ਹਾਂ। ਜੇ ਤੂੰ ਘਰ ਮੰਗੇਗਾ ਤਾਂ ਮੈਂ ਤੈਨੂੰ ਘਰ ਵੀ ਦੇ ਦਿਆਂਗਾ। ਉਹ ਅਜਨਬੀ ਹੱਸ ਕੇ ਬੋਲਿਆ, ਤੂੰ ਮੇਰੀ ਇੱਛਾ ਪੂਰੀ ਕਰਨ ਦੇ ਕਾਬਲ ਨਹੀਂ। ਤੂੰ ਵਿਅਰਥ ਮੈਨੂੰ ਇੱਥੇ ਬੁਲਾ ਕੇ ਮੇਰਾ ਸਮਾਂ ਬਰਬਾਦ ਕੀਤਾ ਹੈ। ਮੈਂ ਤਾਂ ਉਸ ਤੋਂ ਮੰਗਦਾ ਹਾਂ ਜੋ ਬਾਦਸ਼ਾਹਾਂ ਨੂੰ ਬਾਦਸ਼ਾਹੀ ਦਿੰਦਾ ਹੈ। ਜੇ ਮੇਰੇ ਰੱਬ ਨੇ ਦੇਣ ਦਾ ਇਰਾਦਾ ਕਰ ਲਿਆ ਤਾਂ ਕੋਈ ਉਸ ਨੂੰ ਨਹੀਂ ਰੋਕ ਸਕਦਾ ਅਤੇ ਜੇ ਮੇਰੇ ਰੱਬ ਨੇ ਨਾ ਦੇਣ ਦਾ ਫੈਸਲਾ ਕਰ ਲਿਆ ਤਾਂ ਕੋਈ ਵੀ ਉਸ ਦੀ ਇਜਾਜ਼ਤ ਤੋਂ ਬਿਨਾਂ ਕੁਝ ਨਹੀਂ ਦੇ ਸਕਦਾ। ਇੱਥੇ ਬਾਦਸ਼ਾਹ ਚਾਹੁੰਦਾ ਸੀ ਕਿ ਇਹ ਅਜਨਬੀ ਸ਼ਖਸ ਉਸ ਦੇ ਸਾਹਮਣੇ ਕੋਈ ਨਾ ਕੋਈ ਇੱਛਾ ਜ਼ਰੂਰ ਰੱਖੇ, ਪਰ ਲੱਖ ਕਹਿਣ ਦੇ ਬਾਵਜੂਦ ਉਸ ਸ਼ਖਸ ਨੇ ਬਾਦਸ਼ਾਹ ਦੇ ਸਾਹਮਣੇ ਆਪਣੇ ਹੱਥ ਨਹੀਂ ਫੈਲਾਏ। ਆਖਰ ਵਿੱਚ ਥੱਕ ਹਾਰ ਕੇ ਬਾਦਸ਼ਾਹ ਨੇ ਹੁਕਮ ਦਿੱਤਾ ਕਿ ਜਿਸ ਨੇ ਔਰਤ ਦੀ ਇੱਛਾ ਕੀਤੀ ਸੀ, ਉਸ ਨੂੰ ਮਹਿਲ ਦੀ ਕਿਸੇ ਸੁੰਦਰ ਦਾਸੀ ਵਿੱਚੋਂ ਇੱਕ ਦੇ ਦਿੱਤੀ ਜਾਵੇ ਅਤੇ ਜਿਸ ਨੇ ਦੌਲਤ ਮੰਗੀ ਸੀ, ਉਸ ਨੂੰ ਸੋਨੇ ਦੇ ਸਿੱਕਿਆਂ ਨਾਲ ਭਰੇ ਦੋ ਥੈਲੇ ਦਿੱਤੇ ਜਾਣ।
ਬਾਦਸ਼ਾਹ ਦੇ ਹੁਕਮ ਦੀ ਤੁਰੰਤ ਪਾਲਣਾ ਕੀਤੀ ਗਈ। ਇਸ ਤੋਂ ਬਾਅਦ ਬਾਦਸ਼ਾਹ ਨੇ ਕਿਹਾ, "ਹੁਣ ਤੁਸੀਂ ਆਪਣੇ-ਆਪਣੇ ਸ਼ਹਿਰ ਵਾਪਸ ਚਲੇ ਜਾਓ।" ਤਾਂ ਬਾਦਸ਼ਾਹ ਦੇ ਹੁਕਮ ਤੇ ਤਿੰਨੇ ਫਿਰ ਸਫ਼ਰ ਤੇ ਨਿਕਲ ਪਏ। ਚੱਲਦੇ-ਚੱਲਦੇ ਅਜੇ ਉਹ ਰਾਹ ਵਿੱਚ ਹੀ ਸਨ ਕਿ ਜਿਸ ਸ਼ਖਸ ਨੇ ਸੋਨੇ ਦੇ ਦੋ ਥੈਲੇ ਚੁੱਕੇ ਸਨ, ਉਹ ਥੈਲਿਆਂ ਦੇ ਵਜ਼ਨ ਨਾਲ ਥੱਕ ਗਿਆ। ਹੁਣ ਉਸ ਦੀ ਹਾਲਤ ਇਹ ਸੀ ਕਿ ਉਸ ਤੋਂ ਚੱਲਿਆ ਵੀ ਨਹੀਂ ਸੀ ਜਾ ਰਿਹਾ। ਉਸਨੇ ਆਪਣੇ ਨਾਲ ਚੱਲ ਰਹੇ ਉਸ ਨੇਕ ਆਦਮੀ ਨੂੰ ਕਿਹਾ, "ਮੈਂ ਸੋਨੇ ਦੇ ਥੈਲੇ ਚੁੱਕਦੇ-ਚੁੱਕਦੇ ਥੱਕ ਗਿਆ ਹਾਂ। ਕੀ ਤੂੰ ਕੁਝ ਸਮੇਂ ਲਈ ਮੇਰੇ ਥੈਲੇ ਚੁੱਕ ਲਵੇਂਗਾ?" ਉਸ ਨੇਕ ਆਦਮੀ ਨੇ ਜਵਾਬ ਦਿੱਤਾ, "ਹਾਂ, ਕਿਉਂ ਨਹੀਂ?" ਇਹ ਕਹਿ ਕੇ ਉਸਨੇ ਸੋਨੇ ਦੇ ਥੈਲੇ ਚੁੱਕ ਲਏ। ਉੱਧਰ ਦੂਜੇ ਪਾਸੇ ਬਾਦਸ਼ਾਹ ਆਪਣੇ ਦਰਬਾਰੀਆਂ ਨੂੰ ਕਹਿ ਰਿਹਾ ਸੀ, "ਉਸ ਅਜਨਬੀ ਸ਼ਖਸ ਨੇ ਮੇਰੇ ਤੋਂ ਕੁਝ ਵੀ ਨਾ ਮੰਗ ਕੇ ਮੇਰੀ ਬੇਇੱਜ਼ਤੀ ਕੀਤੀ ਹੈ। ਉਸਨੇ ਮੈਨੂੰ ਏਦਾਂ ਠੁਕਰਾ ਦਿੱਤਾ ਜਿਵੇਂ ਮੈਂ ਕੋਈ ਭਿਖਾਰੀ ਹੋਵਾਂ, ਜਦ ਕਿ ਮੈਂ ਉਸ ਨੂੰ ਵਾਰ-ਵਾਰ ਕਹਿ ਰਿਹਾ ਸੀ ਕਿ ਆਪਣੀ ਇੱਛਾ ਮੈਨੂੰ ਦੱਸ। ਬਾਦਸ਼ਾਹ ਦੇ ਦਰਬਾਰੀਆਂ ਵਿੱਚੋਂ ਇੱਕ ਦਰਬਾਰੀ, ਜੋ ਬਹੁਤ ਚਾਪਲੂਸ ਸੀ, ਉਸਨੇ ਬਾਦਸ਼ਾਹ ਦੇ ਘਮੰਡ ਤੇ ਚੋਟ ਕਰਦੇ ਹੋਏ ਕਿਹਾ, "ਬਾਦਸ਼ਾਹ ਸਲਾਮਤ, ਜੇ ਤੁਹਾਡੇ ਕੋਲ ਬਾਦਸ਼ਾਹੀ ਅਤੇ ਦੌਲਤ ਹੈ ਤਾਂ ਇਹ ਸਿਰਫ਼ ਇਸ ਲਈ ਹੈ ਕਿਉਂਕਿ ਇਹ ਤੁਹਾਨੂੰ ਖ਼ੁਦਾ ਨੇ ਬਖਸ਼ੀ ਹੈ, ਤਾਂ ਜੋ ਤੁਸੀਂ ਇਸ ਨੂੰ ਲੋਕਾਂ ਵਿੱਚ ਵੰਡ ਸਕੋ। ਜੇ ਕੋਈ ਤੁਹਾਡੇ ਸਾਹਮਣੇ ਆਪਣੀ ਇੱਛਾ ਰੱਖਣ ਤੋਂ ਇਨਕਾਰ ਕਰਦਾ ਹੈ ਤਾਂ ਤੁਸੀਂ ਇਸ ਨੂੰ ਆਪਣੀ ਤੌਹੀਨ ਸਮਝਦੇ ਹੋ ਅਤੇ ਇਸ ਤੌਹੀਨ ਦੀ ਸਭ ਤੋਂ ਛੋਟੀ ਸਜ਼ਾ ਮੌਤ ਹੋਣੀ ਚਾਹੀਦੀ ਹੈ।" ਬਾਦਸ਼ਾਹ ਆਪਣੇ ਦਰਬਾਰੀ ਦੀ ਇਹ ਗੱਲ ਸੁਣ ਕੇ ਬਹੁਤ ਜਜ਼ਬਾਤੀ ਹੋ ਗਿਆ ਤੇ ਗੁੱਸੇ ਵਿੱਚ ਆ ਕੇ ਤੁਰੰਤ ਜੱਲਾਦ ਨੂੰ ਬੁਲਾਇਆ। ਉਸਨੇ ਹੁਕਮ ਦਿੱਤਾ, "ਉਹਨਾਂ ਤਿੰਨਾਂ ਦੇ ਪਿੱਛੇ ਜਾਓ, ਜਿਸਦੇ ਕੋਲ ਔਰਤ ਹੈ ਅਤੇ ਜਿਸਦੇ ਕੋਲ ਸੋਨਾ ਹੈ, ਉਹਨਾਂ ਨੂੰ ਛੱਡ ਦਿਓ, ਪਰ ਜੋ ਖਾਲੀ ਹੱਥ ਹੈ ਉਸਦਾ ਸਿਰ ਕਲਮ ਕਰਕੇ ਮੇਰੇ ਕੋਲ ਲਿਆਓ।" ਜੱਲਾਦ ਤੁਰੰਤ ਰਵਾਨਾ ਹੋ ਗਿਆ। ਜਦੋਂ ਉਹ ਉਹਨਾਂ ਤਿੰਨਾਂ ਕੋਲ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਤਿੰਨੇ ਆਦਮੀ ਜਾ ਰਹੇ ਸਨ। ਇੱਕ ਦੇ ਨਾਲ ਔਰਤ ਸੀ, ਇੱਕ ਨੇ ਸੋਨਾ ਚੁੱਕਿਆ ਹੋਇਆ ਸੀ ਅਤੇ ਇੱਕ ਖਾਲੀ ਹੱਥ ਸੀ। ਕੁਦਰਤੀ ਤੌਰ ਤੇ ਉਸ ਵੇਲੇ ਸੋਨੇ ਦੇ ਥੈਲੇ ਉਸ ਨੇਕ ਆਦਮੀ ਨੇ ਚੁੱਕੇ ਹੋਏ ਸਨ, ਜਦ ਕਿ ਅਸਲ ਵਿੱਚ ਜੋ ਸੋਨੇ ਦਾ ਮਾਲਕ ਸੀ ਉਹ ਖਾਲੀ ਹੱਥ ਸੀ। ਜੱਲਾਦ ਨੇ ਉਹਨਾਂ ਨੂੰ ਧਿਆਨ ਨਾਲ ਵੇਖਿਆ। ਫਿਰ ਉਹ ਖਾਲੀ ਹੱਥ ਵਾਲੇ ਸ਼ਖਸ ਵੱਲ ਵਧਿਆ ਤੇ ਇੱਕੋ ਵਾਰ ਵਿੱਚ ਉਸਦਾ ਸਿਰ ਧੜ ਤੋਂ ਵੱਖ ਕਰ ਦਿੱਤਾ ਅਤੇ ਉਸਦਾ ਸਿਰ ਲੈ ਕੇ ਵਾਪਸ ਚੱਲ ਪਿਆ। ਜਦੋਂ ਉਸਦੇ ਸਾਥੀ ਨੇ ਆਪਣੇ ਦੋਸਤ ਦੀ ਇਹ ਹਾਲਤ ਵੇਖੀ ਤਾਂ ਉਸਦਾ ਵੀ ਸਰੀਰ ਕੰਬਣ ਲੱਗਾ। ਉੱਧਰ ਉਹ ਨੇਕ ਆਦਮੀ ਵੀ ਹੈਰਾਨ ਸੀ ਕਿ ਆਖਰ ਇਹ ਕੀ ਹੋ ਗਿਆ, ਉਸਦੀ ਗਰਦਨ ਕਿਉਂ ਕੱਟ ਦਿੱਤੀ ਗਈ। ਜਦੋਂ ਜੱਲਾਦ ਉਸ ਸ਼ਖਸ ਦਾ ਸਿਰ ਲੈ ਕੇ ਬਾਦਸ਼ਾਹ ਕੋਲ ਪਹੁੰਚਿਆ ਤਾਂ ਬਾਦਸ਼ਾਹ ਨੇ ਧਿਆਨ ਨਾਲ ਵੇਖਿਆ ਤੇ ਗੁੱਸੇ ਵਿੱਚ ਬੋਲਿਆ, "ਬੇਵਕੂਫ, ਤੂੰ ਇਹ ਬੇਗੁਨਾਹ ਆਦਮੀ ਦਾ ਸਿਰ ਕੱਟ ਲਿਆ ਜਿਸ ਨੇ ਵੱਡੇ ਅਦਬ ਨਾਲ ਮੇਰੇ ਅੱਗੇ ਆਪਣੀ ਇੱਛਾ ਬਿਆਨ ਕੀਤੀ ਸੀ। ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ, ਇਸ ਤੋਂ ਪਹਿਲਾਂ ਕਿ ਮੈਂ ਤੇਰਾ ਵੀ ਸਿਰ ਕਟਵਾਉਣ ਦਾ ਹੁਕਮ ਦੇ ਦਿਆਂ।" ਬਾਦਸ਼ਾਹ ਨੂੰ ਤੁਰੰਤ ਸਮਝ ਆ ਗਿਆ ਕਿ ਸੋਨੇ ਵਾਲਾ ਸ਼ਖਸ ਰਾਹ ਵਿੱਚ ਥੱਕ ਗਿਆ ਹੋਵੇਗਾ ਅਤੇ ਉਸ ਨੇ ਕੁਝ ਸਮੇਂ ਲਈ ਆਪਣਾ ਸੋਨਾ ਉਸ ਅਜਨਬੀ ਨੂੰ ਚੁੱਕਣ ਲਈ ਦੇ ਦਿੱਤਾ ਹੋਵੇਗਾ। ਬਾਦਸ਼ਾਹ ਨੇ ਹੁਣ ਦੂਜੇ ਜੱਲਾਦ ਨੂੰ ਬੁਲਾਇਆ ਤੇ ਹੁਕਮ ਦਿੱਤਾ, "ਹੁਣ ਤੂੰ ਜਾ ਅਤੇ ਜਿਸ ਦੇ ਕੋਲ ਸੋਨਾ ਹੈ ਉਸ ਦਾ ਸਿਰ ਕੱਟ ਕੇ ਮੇਰੇ ਕੋਲ ਲਿਆ।" ਜੱਲਾਦ ਬਾਦਸ਼ਾਹ ਦਾ ਹੁਕਮ ਸੁਣਦੇ ਹੀ ਤੁਰੰਤ ਰਵਾਨਾ ਹੋ ਗਿਆ।
ਇਸ ਤੋਂ ਬਾਅਦ ਖੁਦਾ ਦੀ ਮਰਜ਼ੀ ਐਸੀ ਹੋਈ ਕਿ ਜੋ ਆਦਮੀ ਮਾਰੇ ਗਏ ਸ਼ਖਸ ਦਾ ਸਾਥੀ ਸੀ, ਉਸਦੇ ਦਿਲ ਵਿੱਚ ਲਾਲਚ ਪੈਦਾ ਹੋ ਗਿਆ। ਉਸਨੇ ਚਲਦੇ-ਚਲਦੇ ਉਸ ਨੇਕ ਆਦਮੀ ਨੂੰ ਕਿਹਾ, "ਭਾਈ ਵੇਖ, ਹੁਣ ਮੇਰਾ ਦੋਸਤ ਤਾਂ ਮਾਰਿਆ ਗਿਆ, ਪਰ ਸੋਨੇ ਦਾ ਅਸਲੀ ਹੱਕਦਾਰ ਤਾਂ ਮੈਂ ਹੀ ਹਾਂ, ਕਿਉਂਕਿ ਅਸੀਂ ਦੋਵੇਂ ਇਕੱਠੇ ਰਹਿੰਦੇ ਸੀ। ਤੂੰ ਇਹ ਸੋਨਾ ਮੈਨੂੰ ਦੇ ਦੇ।" ਨੇਕ ਆਦਮੀ ਨੂੰ ਤਾਂ ਕੋਈ ਲਾਲਚ ਸੀ ਹੀ ਨਹੀਂ। ਉਸਨੇ ਤੁਰੰਤ ਦੋਵੇਂ ਥੈਲੇ ਉਸ ਨੂੰ ਸੌਂਪ ਦਿੱਤੇ। ਹੁਣ ਮੰਜ਼ਰ ਇਹ ਸੀ ਕਿ ਅਜਨਬੀ ਸ਼ਖਸ ਫਿਰ ਤੋਂ ਖਾਲੀ ਹੱਥ ਸੀ ਅਤੇ ਸੋਨਾ ਉਸ ਆਦਮੀ ਕੋਲ ਸੀ ਜੋ ਆਪਣੇ ਨਾਲ ਇੱਕ ਔਰਤ ਵੀ ਲੈ ਕੇ ਚੱਲ ਰਿਹਾ ਸੀ। ਇਸੇ ਵਿੱਚ ਜੱਲਾਦ ਉੱਥੇ ਪਹੁੰਚ ਗਿਆ। ਉਸਨੇ ਦੇਖਿਆ ਕਿ ਇੱਕ ਸ਼ਖਸ ਖਾਲੀ ਹੱਥ ਹੈ ਤੇ ਦੂਜੇ ਕੋਲ ਸੋਨਾ ਹੈ। ਜੱਲਾਦ ਨੇ ਬਿਨਾਂ ਕੁਝ ਸੋਚੇ ਸਮਝੇ ਸੋਨੇ ਵਾਲੇ ਦਾ ਸਿਰ ਧੜ ਤੋਂ ਵੱਖ ਕਰ ਦਿੱਤਾ ਤੇ ਉਸਦਾ ਸਿਰ ਲੈ ਕੇ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋ ਗਿਆ। ਜਦੋਂ ਬਾਦਸ਼ਾਹ ਨੇ ਮਰੇ ਹੋਏ ਆਦਮੀ ਦਾ ਸਿਰ ਵੇਖਿਆ ਤਾਂ ਗੁੱਸੇ ਵਿੱਚ ਚੀਕ ਉੱਠਿਆ, "ਇਹ ਆਦਮੀ ਵੀ ਗਲਤੀ ਨਾਲ ਮਾਰਿਆ ਗਿਆ ਸੀ।" ਹੁਣ ਬਾਦਸ਼ਾਹ ਕੁਝ ਸਮੇਂ ਲਈ ਚੁੱਪ ਰਿਹਾ ਤੇ ਡੂੰਘੀ ਸੋਚ ਵਿੱਚ ਡੁੱਬ ਗਿਆ। ਫਿਰ ਥੋੜ੍ਹੀ ਦੇਰ ਬਾਅਦ ਉਹ ਥੋੜ੍ਹਾ ਸ਼ਾਂਤ ਹੋਇਆ ਤੇ ਉਸ ਨੂੰ ਸਮਝ ਆਇਆ ਕਿ ਰੱਬ ਦੀ ਰਹਿਮਤ ਇਸ ਅਜਨਬੀ ਲਈ ਇੱਕ ਸੁਰੱਖਿਅਤ ਕੰਧ ਵਾਂਗ ਕੰਮ ਕਰ ਰਹੀ ਸੀ, ਜੋ ਹਰ ਤਰ੍ਹਾਂ ਦੇ ਨੁਕਸਾਨ ਤੋਂ ਉਸ ਨੂੰ ਬਚਾ ਰਹੀ ਸੀ। ਨਹੀਂ ਤਾਂ ਇੱਕ ਤੋਂ ਬਾਅਦ ਇੱਕ ਇਸ ਤਰ੍ਹਾਂ ਦੇ ਇਤਫਾਕ ਹੋਣਾ ਸਮਝ ਤੋਂ ਪਰੇ ਸੀ। ਇਸ ਵਾਰ ਬਾਦਸ਼ਾਹ ਨੇ ਆਪਣੇ ਸਭ ਤੋਂ ਨਜ਼ਦੀਕੀ ਦਰਬਾਰੀ ਨੂੰ ਭੇਜਿਆ ਅਤੇ ਹੁਕਮ ਦਿੱਤਾ, "ਉਸ ਆਦਮੀ ਨੂੰ ਲੜਕੀ ਅਤੇ ਸੋਨੇ ਸਮੇਤ ਅਦਬ ਨਾਲ ਮੇਰੇ ਕੋਲ ਲਿਆਓ।" ਦਰਬਾਰੀ ਤੁਰੰਤ ਰਵਾਨਾ ਹੋ ਗਿਆ। ਜਿਵੇਂ ਹੀ ਉਹ ਨੇਕ ਆਦਮੀ ਦਰਬਾਰ ਵਿੱਚ ਪਹੁੰਚਿਆ, ਬਾਦਸ਼ਾਹ ਆਪਣੇ ਤਖਤ ਤੋਂ ਉੱਠ ਕੇ ਮੁਸਕਰਾਉਂਦਾ ਹੋਇਆ ਉਸ ਦੇ ਕੋਲ ਆਇਆ। ਉਸਨੇ ਉਸ ਅਜਨਬੀ ਸ਼ਖਸ ਵੱਲ ਵੇਖ ਕੇ ਪੁੱਛਿਆ, "ਦੱਸ, ਤੇਰੇ ਉਹਨਾਂ ਦੋ ਸਾਥੀਆਂ ਦਾ ਕੀ ਹੋਇਆ?" ਨੇਕ ਆਦਮੀ ਨੇ ਜਵਾਬ ਦਿੱਤਾ, "ਬਾਦਸ਼ਾਹ ਦੀ ਸ਼ਾਨ ਵਧੇ, ਜਿਸਨੇ ਸੋਨਾ ਮੰਗਣ ਵਾਲੇ ਨੂੰ ਸੋਨਾ ਦਿੱਤਾ ਅਤੇ ਪਤਨੀ ਮੰਗਣ ਵਾਲੇ ਨੂੰ ਪਤਨੀ ਦਿੱਤੀ, ਪਰ ਬਦਲੇ ਵਿੱਚ ਉਹਨਾਂ ਦੀ ਜਾਨ ਲੈ ਲਈ।" ਉਸ ਅਜਨਬੀ ਦੇ ਇਹ ਸ਼ਬਦ ਸੁਣ ਕੇ ਬਾਦਸ਼ਾਹ ਕੰਬ ਗਿਆ। ਉਸ ਦਾ ਘਮੰਡ ਚਕਨਾਚੂਰ ਹੋ ਗਿਆ ਅਤੇ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੇ ਘਮੰਡ ਕਾਰਨ ਉਸ ਤੋਂ ਬਹੁਤ ਵੱਡਾ ਪਾਪ ਹੋ ਗਿਆ। ਉਸਨੇ ਤੁਰੰਤ ਰੱਬ ਦੇ ਸਾਹਮਣੇ ਗਿੜਗਿੜਾ ਕੇ ਮਾਫ਼ੀ ਮੰਗਣੀ ਸ਼ੁਰੂ ਕੀਤੀ ਅਤੇ ਗਿੱਲੀਆਂ ਅੱਖਾਂ ਨਾਲ ਉਸ ਆਦਮੀ ਤੋਂ ਪੁੱਛਿਆ, "ਹੇ ਨੇਕ ਇਨਸਾਨ, ਦੱਸ, ਇਸ ਵੇਲੇ ਮੈਂ ਅਜਿਹਾ ਕੀ ਕਰ ਸਕਦਾ ਹਾਂ ਜੋ ਮੈਨੂੰ ਰੱਬ ਦੇ ਕਹਿਰ ਤੋਂ ਬਚਾ ਸਕੇ?" ਨੇਕ ਆਦਮੀ ਨੇ ਜਵਾਬ ਦਿੱਤਾ, "ਤੁਹਾਨੂੰ ਸਭ ਤੋਂ ਪਹਿਲਾਂ ਸੱਚੇ ਦਿਲ ਨਾਲ ਰੱਬ ਤੋਂ ਮਾਫ਼ੀ ਮੰਗਣੀ ਚਾਹੀਦੀ ਹੈ। ਦੂਜੀ ਗੱਲ ਇਹ ਕਰੋ ਕਿ ਉਹਨਾਂ ਦੋ ਬੇਗੁਨਾਹ ਮਾਰੇ ਗਏ ਆਦਮੀਆਂ ਦੇ ਘਰ ਵਾਲਿਆਂ ਨੂੰ ਕੁਝ ਰਕਮ ਭੇਜੋ, ਤਾਂ ਜੋ ਉਹਨਾਂ ਦੇ ਪਰਿਵਾਰ ਆਰਾਮ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਣ।" ਬਾਦਸ਼ਾਹ ਨੇ ਉਹੀ ਕੀਤਾ। ਫਿਰ ਬਾਦਸ਼ਾਹ ਨੇ ਕਿਹਾ, "ਮੈਂ ਤੈਥੋਂ ਗੁਜ਼ਾਰਿਸ਼ ਕਰਦਾ ਹਾਂ ਕਿ ਤੂੰ ਆਪਣੀ ਕੋਈ ਇੱਕ ਇੱਛਾ ਜ਼ਰੂਰ ਦੱਸ, ਜਿਸ ਨੂੰ ਪੂਰੀ ਕਰਕੇ ਮੈਨੂੰ ਖੁਸ਼ੀ ਮਿਲੇ।" ਨੇਕ ਆਦਮੀ ਨੇ ਦੇਖਿਆ ਕਿ ਹੁਣ ਬਾਦਸ਼ਾਹ ਪਛਤਾਵੇ ਵਿੱਚ ਡੁੱਬ ਚੁੱਕਾ ਹੈ ਅਤੇ ਆਪਣੇ ਘਮੰਡ ਤੋਂ ਬਾਹਰ ਆ ਚੁੱਕਾ ਹੈ। ਉਸਨੇ ਬਾਦਸ਼ਾਹ ਨੂੰ ਕਿਹਾ, "ਮੈਂ ਕੱਪੜੇ ਦਾ ਕਾਰੋਬਾਰ ਕਰਦਾ ਸੀ। ਮੇਰਾ ਕੰਮ ਇੰਨਾ ਚੰਗਾ ਸੀ ਕਿ ਮੈਨੂੰ ਦੌਲਤ ਦੀ ਕੋਈ ਕਮੀ ਨਹੀਂ ਸੀ। ਜੇ ਤੁਸੀਂ ਮੈਨੂੰ ਇੱਕ ਛੋਟੀ ਜਿਹੀ ਦੁਕਾਨ ਖੁਲ੍ਹਵਾ ਦਿਓ ਤਾਂ ਰੱਬ ਦੀ ਕਿਰਪਾ ਨਾਲ ਮੈਂ ਫਿਰ ਤੋਂ ਆਪਣਾ ਕਾਰੋਬਾਰ ਚਲਾ ਲਵਾਂਗਾ ਅਤੇ ਜਦੋਂ ਚੰਗਾ ਕਮਾਉਣ ਲੱਗਾਂਗਾ ਤਾਂ ਤੁਹਾਡੇ ਪੈਸੇ ਵਾਪਸ ਕਰ ਦਿਆਂਗਾ।" ਬਾਦਸ਼ਾਹ ਨੇ ਤੁਰੰਤ ਹੁਕਮ ਦੇ ਦਿੱਤਾ। ਇਸ ਤੋਂ ਬਾਅਦ ਬਾਦਸ਼ਾਹ ਨੇ ਕਿਹਾ, "ਮੇਰੀਆਂ ਤੈਥੋਂ ਤਿੰਨ ਬੇਨਤੀਆਂ ਹਨ।" ਨੇਕ ਆਦਮੀ ਨੇ ਕਿਹਾ, "ਜੀ ਕਹੋ।"
ਬਾਦਸ਼ਾਹ ਨੇ ਕਿਹਾ, "ਪਹਿਲੀ ਬੇਨਤੀ ਇਹ ਹੈ ਕਿ ਜੋ ਕੁਝ ਮੈਂ ਤੇਰੇ ਨਾਲ ਕੀਤਾ, ਉਸ ਲਈ ਮੈਨੂੰ ਮਾਫ਼ ਕਰ ਦੇ। ਦੂਜੀ ਬੇਨਤੀ ਇਹ ਹੈ ਕਿ ਤੂੰ ਮੇਰੇ ਲਈ ਦੁਆ ਕਰ ਕਿ ਜੋ ਬੇਗੁਨਾਹ ਲੋਕ ਮਾਰੇ ਗਏ, ਖੁਦਾ ਮੈਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਤੋਂ ਮਾਫ਼ ਕਰ ਦੇਵੇ। ਤੀਜੀ ਬੇਨਤੀ ਇਹ ਹੈ ਕਿ ਤੂੰ ਹਰ ਹਫ਼ਤੇ ਮੇਰੇ ਕੋਲ ਆਇਆ ਕਰ, ਤਾਂ ਜੋ ਮੈਂ ਤੇਰੀ ਸੰਗਤ ਵਿੱਚ ਬੈਠ ਕੇ ਕੁਝ ਸਿੱਖ ਸਕਾਂ।" ਉਸ ਨੇਕ ਆਦਮੀ ਨੇ ਬਾਦਸ਼ਾਹ ਦੀਆਂ ਤਿੰਨੇ ਬੇਨਤੀਆਂ ਮੰਨ ਲਈਆਂ। ਇਸ ਤੋਂ ਬਾਅਦ ਉਸ ਆਦਮੀ ਨੇ ਦਿਲ ਲਗਾ ਕੇ ਮਿਹਨਤ ਕੀਤੀ ਅਤੇ ਕੁਝ ਹੀ ਸਮੇਂ ਵਿੱਚ ਉਸ ਦਾ ਕਾਰੋਬਾਰ ਤੇਜ਼ੀ ਨਾਲ ਚਮਕ ਉੱਠਿਆ। ਦੌਲਤ ਦੀ ਹੁਣ ਕੋਈ ਕਮੀ ਨਹੀਂ ਰਹੀ। ਉਹ ਆਪਣੀ ਦੌਲਤ ਗਰੀਬਾਂ ਵਿੱਚ ਵੰਡ ਦਿੰਦਾ ਸੀ, ਜਿਸ ਨਾਲ ਉਸ ਦੇ ਦਿਲ ਨੂੰ ਸਕੂਨ ਮਿਲਦਾ ਸੀ। ਇੰਨੀ ਬੇਹਿਸਾਬ ਦੌਲਤ ਦੇ ਬਾਵਜੂਦ ਉਸ ਦੇ ਦਿਲ ਵਿੱਚ ਕਦੇ ਲਾਲਚ ਨੇ ਜਗ੍ਹਾ ਨਹੀਂ ਬਣਾਈ ਅਤੇ ਨਾ ਹੀ ਉਸਨੇ ਕਦੇ ਰੱਬ ਦੀ ਯਾਦ ਤੋਂ ਮੂੰਹ ਮੋੜਿਆ। ਤਾਂ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸਲੀ ਦੌਲਤ ਇਨਸਾਨ ਦੀ ਨੀਅਤ ਅਤੇ ਵਿਸ਼ਵਾਸ ਵਿੱਚ ਹੁੰਦੀ ਹੈ, ਨਾ ਕਿ ਸੋਨੇ ਚਾਂਦੀ ਨਾਲ ਭਰੇ ਥੈਲਿਆਂ ਵਿੱਚ। ਜੋ ਲੋਕ ਦੁਨਿਆਵੀ ਦੌਲਤ ਦੀ ਭਾਲ ਵਿੱਚ ਭੱਜਦੇ ਹਨ, ਅਕਸਰ ਆਪਣੇ ਹੀ ਹੱਥਾਂ ਨਾਲ ਆਪਣਾ ਅੰਤ ਨੇੜੇ ਲੈ ਆਉਂਦੇ ਹਨ, ਜਦਕਿ ਜੋ ਸੱਚੇ ਦਿਲ ਨਾਲ ਰੱਬ ਦੇ ਭਰੋਸੇ ਚੱਲਦੇ ਹਨ, ਉਹਨਾਂ ਲਈ ਸਭ ਕੁਝ ਸਹੀ ਸਮੇਂ ਤੇ ਆ ਜਾਂਦਾ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਜੇ ਮੇਰੇ ਕੋਲ ਆਹ ਚੀਜ਼ ਆ ਜਾਵੇ ਤਾਂ ਮੈਂ ਖੁਸ਼ ਰਹਾਂਗਾ, ਪਰ ਕੀ ਖੁਸ਼ੀ ਸੱਚਮੁੱਚ ਕਿਸੇ ਚੀਜ਼ ਤੇ ਨਿਰਭਰ ਕਰਦੀ ਹੈ? ਇਸ ਕਹਾਣੀ ਵਿੱਚ ਅਸੀਂ ਵੇਖਿਆ, ਦੌਲਤ ਮੰਗਣ ਵਾਲੇ ਨੂੰ ਦੌਲਤ ਮਿਲੀ, ਪਰ ਉਹ ਦੌਲਤ ਵੀ ਉਸ ਨੂੰ ਨਾ ਬਚਾ ਸਕੀ। ਪਤਨੀ ਮੰਗਣ ਵਾਲੇ ਨੂੰ ਪਤਨੀ ਮਿਲੀ, ਪਰ ਉਹ ਵੀ ਆਪਣੀ ਜਾਨ ਤੱਕ ਨਾ ਬਚਾ ਸਕਿਆ। ਪਰ ਜਿਸਨੇ ਸਿਰਫ ਵਿਸ਼ਵਾਸ ਅਤੇ ਸੰਯਮ ਰੱਖਿਆ, ਉਸ ਨੂੰ ਦੌਲਤ ਵੀ ਮਿਲੀ, ਸਨਮਾਨ ਵੀ ਮਿਲਿਆ ਤੇ ਸਭ ਤੋਂ ਵੱਡੀ ਗੱਲ, ਆਪਣੀ ਆਤਮਿਕ ਸ਼ਾਂਤੀ ਵੀ ਮਿਲੀ। ਇਹ ਕਹਾਣੀ ਦੀ ਸਭ ਤੋਂ ਵੱਡੀ ਸਿੱਖਿਆ ਇਹ ਹੈ ਕਿ ਜੋ ਇਨਸਾਨ ਰੱਬ ਦੀ ਰਜ਼ਾ ਤੇ ਭਰੋਸਾ ਰੱਖਦਾ ਹੈ, ਉਹ ਹਮੇਸ਼ਾ ਮਹਿਫੂਜ਼ ਰਹਿੰਦਾ ਹੈ, ਚਾਹੇ ਦੁਨੀਆ ਵਿੱਚ ਕੋਈ ਵੀ ਤੂਫਾਨ ਕਿਉਂ ਨਾ ਆ ਜਾਵੇ। ਤਾਂ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਇਸ ਕਹਾਣੀ ਤੋਂ ਮਿਲੀ ਸਿੱਖਿਆ ਤੁਸੀਂ ਹਮੇਸ਼ਾ ਯਾਦ ਰੱਖੋਗੇ। ਮੈਂ ਅੱਗੇ ਵੀ ਇਸ ਤਰ੍ਹਾਂ ਦੀਆਂ ਪ੍ਰੇਰਨਾਦਾਇਕ ਕਹਾਣੀਆਂ ਲਿਆਉਂਦਾ ਰਹਾਂਗਾ। ਜੁੜੇ ਰਹੋ। ਬਹੁਤ ਬਹੁਤ ਸ਼ੁਕਰੀਆ।